ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੇਰੇ ਨਾਲ ਮੌਜੂਦ ਨੇ ਆਜ਼ਾਦ ਕੈਂਡੀਡੇਟ ਜਤਿੰਦਰ ਕੁਮਾਰ ਸ਼ਰਮਾ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਜਿਹੜਾ ਇਲੈਕਸ਼ਨਾਂ ਦਾ ਦੌਰ ਹੈ, ਇਸ ਵਕਤ ਪੂਰੀ ਹਰ ਪਾਰਟੀ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਵਾ, ਵਾਅਦੇ ਕੀਤੇ ਜਾ ਰਹੇ ਨੇ ਔਰ ਬਾਕੀ ਆਪਾਂ ਗੱਲਬਾਤ ਕਰਦੇ ਜਤਿੰਦਰ ਕੁਮਾਰ ਸ਼ਰਮਾ ਜੀ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਆਪਣਾ ਪਰਿਚੈ ਦਿਓ, ਕੀ ਜੀ ਤੁਹਾਡਾ ਚੋਣ ਨਿਸ਼ਾਨ ਕੀ ਹੈ ਤੇ ਸਰ ਆਪਣਾ ਪੂਰਾ ਪਰਿਚੈ ਦਿਓ।
ਮੈਂ ਔਲਖ ਸਾਹਿਬ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਆਜ਼ਾਦ ਉਮੀਦਵਾਰ ਨਹੀਂ ਹਾਂ, ਮੈਂ ਨੈਸ਼ਨਲ ਲੋਕ ਸੇਵਾ ਰਾਸ਼ਟਰੀ ਪਾਰਟੀ ਹੈ ਜੋ ਸਾਡੀ, ਉਹਦਾ ਮੈਂ ਉਮੀਦਵਾਰ ਹਾਂ ਤੇ ਮੇਰਾ 5 ਨੰਬਰ ਤੇ ਜਿਹੜਾ ਮਾਈਕ ਹੈ, ਚੋਣ ਨਿਸ਼ਾਨ ਹੈ ਤੇ ਜਤਿੰਦਰ ਕੁਮਾਰ ਸ਼ਰਮਾ ਮੇਰਾ ਨਾਮ ਹੈ। ਮੈਂ ਪਿਛਲੇ ਲੰਬੇ ਸਮੇਂ ਤੋਂ, ਪਿਛਲੇ 30 ਤੋਂ 35 ਸਾਲ ਤੋਂ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਹਾਂ ਔਰ ਮੈਂ ਬਹੁਤ ਸਾਰੇ ਜਿਹੜੇ ਲੋਕ ਨੇ ਮੇਰੇ ਨਾਲ ਜੁੜੇ ਹੋਏ ਹਨ ਤੇ ਮੈਂ ਉੱਦਾਂ ਬੇਸਿਕਲੀ ਜੋ ਮੇਰਾ ਕਾਰੋਬਾਰ ਹੈ ਉਹ ਪ੍ਰੈਸ ਦਾ ਹੀ ਹੈ ਤੇ ਮੈਂ ਇਹ ਇਲੈਕਸ਼ਨ ਜਿਹੜਾ ਹੈ ਲੁਧਿਆਣੇ ਤੋਂ ਇਸ ਕਰਕੇ ਲੜ ਰਿਹਾ ਕਿਉਂਕਿ ਜੋ ਪਿਛਲੇ ਢਾਈਆਂ ਤਿੰਨਾਂ ਸਾਲਾਂ ਦੇ ਵਿੱਚ ਸਰਕਾਰ ਦੀ ਜੋ ਕਾਰਗੁਜ਼ਾਰੀ ਹੈ, ਮੈਂ ਉਹ ਤੋਂ ਸੰਤੁਸ਼ਟ ਨਹੀਂ ਹਾਂ ਔਰ ਜੋ ਲੋਕਾਂ ਦੇ ਨਾਲ ਇਹਨਾਂ ਨੇ ਵਾਅਦੇ ਕੀਤੇ ਸੀਗੇ, ਉਹ ਵਾਅਦੇ ਪੂਰੇ ਨਹੀਂ ਕੀਤੇ। ਇਸ ਕਰਕੇ ਇਹਨਾਂ ਦੇ ਜਿਹੜੇ ਵਾਅਦੇ ਇਹਨਾਂ ਨੂੰ ਯਾਦ ਕਰਾਉਣ ਵਾਸਤੇ ਇਹਨਾਂ ਨੂੰ ਮੈਂ ਤਾਂ ਕਰਕੇ ਇਹਨਾਂ ਦੇ ਖਿਲਾਫ ਆਪਣਾ ਇਲੈਕਸ਼ਨ ਲੜ ਰਿਹਾ।
ਸਰ ਜੀ, ਜਿਸ ਤਰ੍ਹਾਂ ਕਿ ਤੁਸੀਂ ਵੀ ਲੋਕਾਂ ਵਿੱਚ ਵਿਚਰੇ ਹੋਵੋਗੇ, ਠੀਕ ਹੈ, ਲੋਕਾਂ ਨੇ ਤੁਹਾਨੂੰ ਆਪਣੀ ਕਿਹੜੀ ਕਿਹੜੀ ਸਮੱਸਿਆਵਾਂ ਦੱਸੀਆਂ, ਮੋਸਟਲੀ ਜ਼ਿਆਦਾਤਰ ਕਿਹੜੀ ਸਮੱਸਿਆਵਾਂ ਨੇ ਜਿਹੜੇ?
ਮੈਂ ਤਾਂ ਗਰਾਊਂਡ ਲੈਵਲ ਤੇ ਦੇਖਿਆ ਜੀ, ਜਦੋਂ ਅਸੀਂ ਡੋਰ ਟੂ ਡੋਰ ਕੀਤਾ ਤੇ ਸਾਨੂੰ ਬਹੁਤ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਬਹੁਤ ਮਾਣ ਸਤਿਕਾਰ ਵੀ ਦਿੱਤਾ ਔਰ ਮੈਂ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਮੈਂ ਲੋਕਾਂ ਦੇ ਨਾਲ ਗੱਲਬਾਤ ਕੀਤੀ। ਅੱਜ ਲੁਧਿਆਣਾ ਪੱਛਮੀ ਦੇ ਵਿੱਚ ਜੋ ਸੀਵਰੇਜ ਦਾ ਹਾਲਾਤ ਹੈ, ਪਾਣੀ ਦਾ ਹਾਲਾਤ ਹੈ, ਅੱਜ ਹਰ ਲੋਕ, ਬਹੁਤ ਸਾਰੇ ਲੋਕ ਪਰੇਸ਼ਾਨ ਹਨ ਸੀਵਰੇਜ ਪਾਣੀ ਤੋਂ। ਲੋਕਾਂ ਨੇ ਮੈਨੂੰ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਸੀਵਰੇਜ ਦਾ ਸਿਸਟਮ ਹੈ ਉਹਨੂੰ ਰਿਪੇਅਰ ਨਹੀਂ ਕੀਤਾ ਗਿਆ, ਜਿਸ ਕਰਕੇ ਆਏ ਦਿਨ ਕੋਈ ਨਾ ਕੋਈ ਸਮੱਸਿਆ ਆਈ ਰਹਿੰਦੀ ਹੈ। ਔਰ ਜਿਹੜੇ ਇਹ ਵਾਅਦੇ ਕਰਦੇ ਆ ਕਿ ਲੋਕਾਂ ਨੂੰ ਕਹਿੰਦੇ ਆ ਕਿ ਅਸੀਂ ਬਹੁਤ ਵਧੀਆ ਇਲਾਜ ਕਰ ਰਹੇ ਹਾਂ, ਬਹੁਤ ਸਾਰੇ ਦੁਨੀਆ ਬਿਮਾਰ ਆ ਔਰ ਗਰੀਬ ਬਸਤੀਆਂ ਦੇ ਵਿੱਚ, ਘਰਾਂ ਦੇ ਵਿੱਚ ਇਲਾਜ ਕੋਲੋਂ ਘਰ ਬੈਠੇ ਆ। ਬਹੁਤ ਸਾਰੇ ਲੋਕਾਂ ਨੇ ਮੈਨੂੰ ਦੱਸਿਆ ਕਿ ਬਹੁਤ ਸਾਰੀਆਂ ਬਿਮਾਰੀਆਂ ਤੋਂ ਪੀੜਤ ਹਨ ਔਰ ਉਹਨਾਂ ਦਾ ਇਲਾਜ ਜਿਹੜਾ ਉਹ ਵਧੀਆ ਨਹੀਂ ਹੋ ਰਿਹਾ। ਹੋਰ ਬਹੁਤ ਸਾਰੀਆਂ ਸਮੱਸਿਆ ਹਨ, ਵਪਾਰੀਆਂ ਦੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਹੋਰ ਜਿੰਨੇ ਕਾਰੋਬਾਰੀ ਹਨ ਉਹਨਾਂ ਨੂੰ ਵੀ ਸਮੱਸਿਆਵਾਂ ਹਨ। ਉਹ ਸਾਰੀਆਂ ਸਮੱਸਿਆਵਾਂ ਗਰਾਊਂਡ ਲੈਵਲ ਤੇ ਜਾ ਕੇ ਜਾਣੀਆਂ ਹਨ ਔਰ ਜਲੰਧਰ ਔਰ ਲੁਧਿਆਣਾ ਪੱਛਮੀ ਦੇ ਜਿਹੜਾ ਹਲਕਾ ਹੈ, ਮੈਂ ਉੱਥੇ ਪਿਛਲੇ 6 ਮਹੀਨੇ ਤੋਂ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਔਰ ਮੈਨੂੰ ਬਹੁਤ ਉਮੀਦ ਹੈ ਕਿ ਮੈਨੂੰ ਲੋਕ ਬਹੁਤ ਪਿਆਰ ਦੇਣਗੇ।
ਤੁਸੀਂ ਗੱਲ ਕੀਤੀ ਸੀਵਰੇਜ ਦੀ, ਕਿਉਂਕਿ ਮੋਸਟਲੀ ਜ਼ਿਆਦਾਤਰ ਸਰ ਜੀ ਆਪਾਂ ਲੋਕ ਸੀਵਰੇਜ ਔਰ ਗਲੀਆਂ ਨਾਲੀ ਤੱਕ ਰਹਿ ਗਏ, ਇਸ ਤੋਂ ਉੱਤੇ ਕਿਉਂ ਨਹੀਂ ਲੋਕਾਂ ਦੀ ਸੋਚ ਹੈਗੀ? ਇਸ ਤੋਂ ਉੱਤੇ ਵੀ ਕੋਈ ਹੋਵੇਗੀ, ਲੋਕਾਂ ਨੇ ਤੁਹਾਨੂੰ ਕੋਈ ਨਾ ਕੋਈ ਤਾਂ ਦੱਸਿਆ ਹੋਵੇਗਾ। ਔਰ ਸੀਵਰੇਜ ਦੀ ਗੱਲ ਕੀਤੀ ਆ, 20-25 ਸਾਲ ਹੋ ਗਏ ਆ, ਉਹੀ 4-4, 5-5, 6-6 ਇੰਚ ਦੇ ਪਾਈਪ ਹੈ, ਚੇਂਜ ਨਹੀਂ ਹੋਏ ਹੈਗੇ।
ਬੇਸਿਕ ਸਮੱਸਿਆਵਾਂ ਜਿਹੜੀਆਂ ਹੁੰਦੀਆਂ ਨਾ ਜੀ, ਉਹ ਬੰਦੇ ਦਾ ਪਹਿਲਾਂ ਰੋਜੀ ਰੋਟੀ ਨਾਲ ਹੁੰਦੀਆਂ, ਰੁਜ਼ਗਾਰ ਨਾਲ ਹੁੰਦੀਆਂ ਔਰ ਹਰ ਵਿਅਕਤੀ ਨੂੰ ਸਾਫ਼ ਸੁਥਰਾ ਪਾਣੀ ਪੀਣ ਵਾਸਤੇ ਦਿਹਾੜੀ ਦਾ 5-7 ਲੀਟਰ ਪਾਣੀ ਜਿਹੜਾ ਜਿੰਨਾ ਵੀ ਬੰਦਾ ਪੀਂਦਾ, ਉਹਨੂੰ ਉਹ ਉਪਲਬਧ ਕਰਾਉਣਾ ਹੁੰਦਾ, ਜਿਹੜਾ ਕਿ ਬੇਸਿਕ ਸਮੱਸਿਆਵਾਂ ਇੱਥੋਂ ਹੀ ਸ਼ੁਰੂ ਹੁੰਦੀਆਂ। ਜਿਹੜਾ ਇਹ ਪੜ੍ਹਾਈ ਦੇ ਵਾਅਦੇ ਕਰਦੇ ਆ ਕਿ ਅਸੀਂ ਵੱਡੇ ਵੱਡੇ ਕਿ ਅਸੀਂ ਇੱਦਾਂ ਦਾ ਰਿਜ਼ਲਟ ਲੈ ਆਂਦਾ, ਇਹ ਕਰਤਾ, ਉਹ ਕਰਤਾ। ਮੈਂ ਵੇਖਿਆ ਜਲੰਧਰ, ਲੁਧਿਆਣਾ ਪੱਛਮੀ ਦੇ ਬਹੁਤ ਸਾਰੇ ਜਿਹੜੇ ਲੋਕ ਨੇ, ਜਿਹੜੇ ਝੁੱਗੀਆਂ ਝੌਂਪੜੀਆਂ ਨੇ, ਉਹਨਾਂ ਦੇ ਨਿਆਣੇ ਅੱਜ ਵੀ ਸਕੂਲਾਂ 'ਚ ਨਹੀਂ ਜਾ ਰਹੇ। ਅੱਜ ਵੀ ਉਹ ਸਕੂਲਾਂ 'ਚ ਨਹੀਂ ਜਾ ਰਹੇ, ਘਰ ਰਹੇ, ਮਤਲਬ ਮੰਗ ਕੇ ਰੋਟੀ ਖਾ ਰਹੇ ਨੇ। ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ, ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਮੈਂ ਜਿਹੜਾ ਲੁਧਿਆਣਾ ਪੱਛਮੀ ਦੇ ਵਿੱਚੋਂ ਚੋਣ ਲੜਨ ਦਾ ਫੈਸਲਾ ਕੀਤਾ।
ਸਰ ਜੀ, ਤੁਸੀਂ ਗੱਲ ਕੀਤੀ ਆ ਪੱਛਮੀ ਦੀ, ਕਿਉਂਕਿ ਪੱਛਮੀ ਇਲਾਕੇ ਦੇ ਵਿੱਚ ਵੀ ਗੰਦਾ ਨਾਲਾ ਪੈਂਦਾ ਵਾ, ਉਹਦੇ ਨਾਲ ਵੀ ਲੋਕ ਰਹਿੰਦੇ ਨੇ। ਪਾਣੀ ਦੀ ਗੱਲ ਕੀਤੀ ਆ, ਉਹਨਾਂ ਦਾ ਪਾਣੀ ਜਿਹੜਾ ਕਿੱਦਾਂ ਸਾਫ਼ ਹੋਇਆ, ਉਹਦੇ ਲਈ ਕੀ ਕਾਰਗੁਜ਼ਾਰੀ ਕੀਤੀ ਹੈ ਤੁਸੀਂ ਅੱਗੇ, ਕਿਸ ਤਰ੍ਹਾਂ ਇਹ ਕਾਰਗੁਜ਼ਾਰੀ ਅਗਰ ਲੋਕ ਤੁਹਾਨੂੰ ਜਿਤਾਉਂਦੇ ਨੇ?
ਇਹਦੇ ਵਾਸਤੇ ਜੀ ਰੋਡ ਮੈਪ ਜਿਹੜਾ ਉਹ ਤਿਆਰ ਕਰਨਾ ਪਵੇਗਾ। ਕੋਈ ਐਡੀ ਵੱਡੀ ਸਮੱਸਿਆ ਨਹੀਂ ਹੁੰਦੀ ਜਿਹਦਾ ਕੋਈ ਹੱਲ ਨਾ ਹੋਵੇ। ਜਿਹੜੇ ਉਹ ਗੰਦੇ ਨਾਲੇ ਦੇ ਦੁਆਲੇ ਸਾਈਡਾਂ ਤੇ ਰਹਿੰਦੇ ਲੋਕ ਨੇ, ਉਹ ਬਹੁਤ ਸਾਰੀਆਂ ਬਿਮਾਰੀਆਂ ਨਾਲ ਪੀੜਤ ਹੋ ਰਹੇ ਨੇ, ਕਿਉਂਕਿ ਇਹ ਜਿਹੜਾ ਫੈਕਟਰੀਆਂ ਦਾ ਜਿੰਨਾ ਵੀ ਹੈਗਾ ਪਾਣੀ ਹੈ ਜਾਂ ਕੈਮੀਕਲ ਹੈ, ਉਹਦੇ ਵਿੱਚ ਡਿੱਗਦਾ ਹੈ ਤੇ ਉਹਦੇ ਨਾਲ ਪਾਣੀ ਦਾ ਜਿਹੜਾ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਦੇ ਸ਼ਿਕਾਰ ਹੋ ਰਹੇ ਨੇ ਜਿਹੜੇ ਸਾਈਡ ਦੇ ਦੋਨਾਂ ਸਾਈਡਾਂ ਦੇ। ਇਹਦਾ ਬਿਲਕੁਲ ਪ੍ਰੋਪਰ ਹੱਲ ਕੱਢਿਆ ਜਾਊਗਾ। ਇਸ ਸੰਬੰਧ ਦੇ ਉੱਤੇ ਗੋਗੀ ਜੀ ਨੇ ਵੀ, ਮੈਂ ਉਹਨਾਂ ਦੀ ਇਸ ਅੱਜ ਯਾਦ ਕਰਦਾ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਨੇ ਵੀ ਇਹ ਕਿਹਾ ਸੀਗਾ ਕਿ ਅਸੀਂ ਇਹ ਜਿਹੜਾ ਨਾਲੇ ਦਾ ਹੱਲ ਕਰਾਂਗੇ। ਤੇ ਆਪਣੀ ਸਰਕਾਰ ਦੇ ਖਿਲਾਫ ਹੀ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੇ ਖਿਲਾਫ ਧਰਨਾ ਲਾ ਕੇ ਤੇ ਮੈਂ ਆਪਣੇ ਤੌਰ ਤੇ ਆਪਣੇ ਪੱਧਰ ਤੇ, ਚਲੋ ਪਰਮਾਤਮਾ ਨੇ ਉਹਨਾਂ ਦੇ ਨਾਲ ਜੋ ਕੀਤਾ ਬਹੁਤ ਮਾੜਾ ਹੋਇਆ ਉਹਨਾਂ ਦੇ ਨਾਲ, ਉਹ ਨਹੀਂ ਕਰ ਸਕੇ। ਮੈਂ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗਾ।
ਸਰ ਜੀ, ਗੱਲ ਕਰ ਲਈਏ ਆਪਣਾ ਟਿੱਬਾ ਰੋਡ ਕਹਿ ਲਈਏ ਜਾਂ ਉਸ ਤੋਂ ਥੋੜਾ ਜਿਹਾ ਪਿੱਛੇ ਤਾਂ ਗੰਦੇ ਨਾਲੇ ਦਾ ਪਾਣੀ ਸਾਫ਼ ਹੈਗਾ, ਸਾਫ਼ ਹੋ ਕਰ ਦਿੱਤਾ ਜਾਂ ਹੋ ਗਿਆ ਵਾ, ਠੀਕ ਹੈ ਜੀ। ਅੱਗੇ ਪਾਣੀ ਗੰਦਾ ਵਾ, ਉਹ ਕਦੋਂ ਸਾਫ਼ ਹੋਏਗਾ? ਕਿਉਂਕਿ 600 ਕਰੋੜ, 700 ਕਰੋੜ, 800 ਕਰੋੜ, 1200 ਕਰੋੜ ਏਦਾਂ ਲੱਗ ਰਿਹਾ ਵਾ, ਪਰ ਉਹ ਨਜ਼ਰ ਨਹੀਂ ਆ ਰਿਹਾ ਗੰਦੇ ਨਾਲੇ ਦੇ।
ਇਦਾਂ ਸਰਦਾਰ ਸਾਹਿਬ, ਇਹੀ ਤੇ ਗੱਲ ਆ ਕਿ ਇਹ ਜਿਹੜੀ ਰਾਜਨੀਤੀ ਆ, ਇਹ ਸਿਰਫ ਲੋਕਾਂ ਨੂੰ ਇੱਕ ਦੂਜੇ ਨੂੰ, ਮਤਲਬ ਲੋਕਾਂ ਦਾ ਧਿਆਨ ਹਟਾਉਣ ਵਾਸਤੇ। ਕੋਈ ਸਮੱਸਿਆ ਇਦਾਂ ਦੀ ਨਹੀਂ ਹੈ ਜਿਹੜੀ ਕਿ ਕੋਈ ਕੈਂਡੀਡੇਟ ਜਾਂ ਕੋਈ ਪਾਰਟੀ ਇਹਨੂੰ ਹੱਲ ਨਹੀਂ ਕਰ ਸਕਦੀ। ਹਰ ਸਮੱਸਿਆ ਦਾ ਹੱਲ ਹੈ। ਜੇ ਇਹਨਾਂ ਲੋਕਾਂ ਨੇ ਇਹ ਦਰਿਆ ਤੋਂ, ਜਿਹੜਾ ਬੁੱਢਾ ਦਰਿਆ ਹੁੰਦਾ, ਇਹ ਦਰਿਆ ਤੋਂ ਨਾਲਾ ਬਣਿਆ, ਇਹ ਵੀ ਇਹਦੇ ਰਾਜਨੀਤਿਕ ਲੋਕਾਂ ਦੀ ਦੇਣ ਆ। ਜਿਹੜਾ ਕੈਮੀਕਲ ਪੈ ਰਿਹਾ, ਇਹ ਵੀ ਰਾਜਨੀਤਿਕ ਲੋਕਾਂ ਦੀ ਦੇਣ ਹੈ। ਇਹਨਾਂ ਦੇ ਰਿਸ਼ਤੇਦਾਰਾਂ ਦੇ ਫੈਕਟਰੀਆਂ ਦਾ ਪਾਣੀ ਪੈ ਰਿਹਾ। ਇਸ ਕਰਕੇ ਰਾਜਨੀਤੀ ਤੋਂ ਉੱਪਰ ਉੱਠਣਾ ਪਏਗਾ, ਲੋਕਾਂ ਦਾ ਜੀਵਨ ਪੱਧਰ ਉੱਪਰ ਉਠਾਉਣ ਵਾਸਤੇ ਦਿਨ ਰਾਤ ਮਿਹਨਤ ਕਰਨੀ ਪਏਗੀ ਤਾਂ ਜੋ ਲੋਕਾਂ ਦੇ ਉਮੀਦਾਂ ਤੇ ਖਰੇ ਉਤਰ ਸਕੀਏ।
ਸਰ, ਤੁਹਾਡਾ ਚੋਣ ਨਿਸ਼ਾਨ ਮਾਈਕ ਹੈ।
ਹਾਂਜੀ।
ਠੀਕ ਹੈ ਜੀ, ਜਿਹੜਾ ਪੱਛਮੀ ਇਲਾਕਾ ਕਾਫੀ ਵੱਡਾ ਵਾ।
ਹਾਂਜੀ।
ਠੀਕ ਹੈ ਜੀ, ਤੁਸੀਂ ਆਪਣੇ ਇੱਕ ਦਾਇਰੇ ਵਿੱਚ ਹੀ ਲੋਕਾਂ ਦੇ ਕੰਮ ਕੀਤੇ ਹੋਣਗੇ, ਆਪਣੇ ਇਲਾਕੇ ਦੇ ਵਿੱਚ ਕੰਮ ਕੀਤੇ ਹੋਣਗੇ। ਬਾਹਰ ਆਪਾਂ ਗੱਲ ਕਰੀਏ, ਉੱਥੇ ਤੁਹਾਨੂੰ ਲੋਕ ਪਹਿਚਾਣਦੇ ਨੇ ਮਾਈਕ ਨੂੰ ਜਾਂ ਤੁਹਾਨੂੰ?
ਮੈਂ ਉਹ ਬੇਨਤੀ ਕਰ ਰਿਹਾ ਵੀ ਮੇਰਾ ਜਿਹੜਾ ਹੈਗਾ ਕੋਈ ਇੱਕ ਇਲਾਕਾ ਨਹੀਂ ਹੈ। ਮੈਂ ਹਿੰਦੁਸਤਾਨ, ਭਾਰਤ ਦੇਸ਼ ਦਾ, ਪੰਜਾਬ ਦਾ ਵਾਸੀ ਹਾਂ। ਮੇਰੇ ਵਾਸਤੇ ਹਿੰਦੁਸਤਾਨ ਹੀ ਮੇਰਾ ਇਲਾਕਾ ਹੈ। ਮੈਂ ਐਮਪੀ ਦਾ ਇਲੈਕਸ਼ਨ ਲੜਿਆ ਗੁਰਦਾਸਪੁਰ ਤੋਂ 2024 ਦੇ ਵਿੱਚ। ਮੈਂ ਜਲੰਧਰ ਸੈਂਟਰਲ ਤੋਂ ਐਮਐਲਏ ਦਾ ਇਲੈਕਸ਼ਨ ਲੜਿਆ ਜਲੰਧਰ ਸੈਂਟਰ 35 ਤੋਂ, ਔਰ ਮੈਂ 19 ਸਾਲ ਦੀ ਉਮਰ 'ਚ, ਤੁਹਾਨੂੰ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਮੈਂ ਰਾਜਨੀਤੀ 'ਚ ਕੋਈ ਨਵਾਂ ਨਹੀਂ ਹੈਗਾ। ਮੈਂ 19 ਸਾਲ ਦੀ ਉਮਰ ਦੇ ਵਿੱਚ ਪਿੰਡ ਦਾ ਸਰਪੰਚ ਬਣ ਗਿਆ ਸੀਗਾ। ਮੈਂ ਗੁਰਦਾਸਪੁਰ 'ਚ ਮੇਰਾ ਪਿੰਡ ਆ, ਮੈਂ ਵੋਟਾਂ ਨਾਲ ਜਿੱਤਿਆ ਹੋਇਆ ਨੁਮਾਇੰਦਾ ਔਰ ਦੋ ਵਾਰੀ ਮੈਂ ਇੰਡੀਪੈਂਡੈਂਟ ਪ੍ਰੈਸ ਐਸੋਸੀਏਸ਼ਨ ਦਾ ਵੋਟਾਂ ਦਾ ਚੁਣਿਆ ਹੋਇਆ ਨੁਮਾਇੰਦਾ, ਦੋ ਵਾਰੀ ਮੈਂ ਉਹਦਾ ਪੰਜਾਬ ਦਾ ਪ੍ਰਧਾਨ ਰਹਿ ਚੁੱਕਾ। ਮੇਰੇ ਵਾਸਤੇ ਕੋਈ ਇਲਾਕਾ ਅਣਜਾਣ ਨਹੀਂ ਹੈ, ਕੋਈ ਇਲਾਕਾ ਇਹੋ ਜਿਹਾ ਨਹੀਂ ਜਿੱਥੇ ਮੈਨੂੰ ਕੋਈ ਨਾ ਜਾਣਦਾ ਹੋਵੇ।
ਸਰ, ਗੱਲ ਕਰ ਲਈਏ ਨਸ਼ੇ ਦੀ, ਨਸ਼ਾ ਤੁਹਾਡੀ 2025 ਦੀ ਗੱਲ ਕਰ ਲਈਏ, ਨਸ਼ਾ ਵਧਿਆ ਵਾ, ਘਟਿਆ ਵਾ, ਤੇ ਕਰਪਸ਼ਨ ਦੀ ਵਿੱਚ ਨਾਲ ਦੱਸੋ, ਕੀ ਲੱਗ ਰਿਹਾ ਤੁਹਾਨੂੰ ਇਹ ਸਰਕਾਰ ਆਈ ਆਮ ਆਦਮੀ ਪਾਰਟੀ?
ਤੁਸੀਂ ਤੁਸੀਂ ਮੈਂ ਕਿਹਾ ਜੀ, ਇਹਨਾਂ ਢਾਈਆਂ ਤਿੰਨਾਂ ਸਾਲਾਂ ਦੀ ਮੌਤ ਦਰ ਦੇਖ ਲਓ, ਜਿੰਨੇ 3 ਸਾਲਾਂ ਦੇ ਵਿੱਚ ਨਸ਼ੇ ਨਾਲ, ਓਵਰਡੋਜ਼ ਨਾਲ ਲੋਕਾਂ ਦੀ ਮੌਤ ਹੋਈ ਆ, ਓਨੇ ਪਿਛਲੇ 10 ਸਾਲਾਂ 'ਚ ਨਹੀਂ ਹੋਈ, ਠੀਕ ਹੈ ਜੀ। ਇਸ ਕਰਕੇ ਜਿਹੜਾ ਸਰਕਾਰ ਦੇ ਆ ਫੋਕੇ ਵਾਅਦੇ ਆ, ਫੋਕੇ ਲੋਕਾਂ ਨੂੰ ਸ਼ੋਹਰਤ ਲੈਣ ਵਾਸਤੇ ਕਿਸੇ ਦਾ ਘਰ ਢਾਹ ਤਾ, ਕਿਸੇ ਦੇ ਕੇਸ ਚੱਲਦੇ ਆ ਉਹਦਾ ਘਰ ਢਾਹ ਤਾ, ਉਹ ਵੀ ਇਹ ਸਾਰੇ ਜਿਹੜੇ ਇਲੈਕਸ਼ਨ ਸਟੰਟ ਨੇ ਜਾਂ ਆਪਣੇ ਵਿਧਾਇਕਾਂ ਨੂੰ ਫੜ ਕੇ ਅੰਦਰ ਦੇਤਾ। ਇਹ ਜਿੱਦਾਂ ਪਹਿਲਾਂ ਦਿੱਤਾ ਸੀ ਵਿਧਾਇਕ ਆਪਣੇ ਮੰਤਰੀ ਸਾਹਿਬ, ਜਿਹੜੇ ਸਿਹਤ ਮੰਤਰੀ ਸੀਗੇ ਸਿੰਗਲਾ ਸਾਹਿਬ, ਉਹਨਾਂ ਦਾ ਕੀ ਬਣਿਆ ਅੱਜ ਤੱਕ? ਨਾ ਤਾਂ ਉਹਦਾ ਵੀ ਕੋਈ ਸਾਬਤ ਹੋਇਆ ਦੋਸ਼ ਔਰ ਨਾ ਹੀ ਉਹ ਸਰਕਾਰ 'ਚ ਬਿਲਕੁਲ ਕੈਬਨਿਟ ਦੇ ਵਿੱਚ ਨਾਲ ਬੈਠਦੇ ਨੇ ਬਿਲਕੁਲ ਬਰਾਬਰ, ਠੀਕ ਹੈ ਜੀ। ਇਹ ਸਾਰੇ ਜਿਹੜੇ ਹੈਗੇ ਨਾ ਮਤਲਬ ਇਲੈਕਸ਼ਨ ਸਟੰਟ ਜਾਂ ਇਹ ਆਮ ਆਦਮੀ ਪਾਰਟੀ ਦੇ ਇਹ ਲੋਕਾਂ ਨੂੰ ਜੁਮਲੇ ਆ ਜਿਹੜੇ ਸੁਣਾ ਕੇ ਤੇ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਆ, ਪਰ ਲੋਕ ਹੁਣ ਢਾਈਆਂ ਤਿੰਨਾਂ ਸਾਲਾਂ ਦੀ ਕਾਰਗੁਜ਼ਾਰੀ ਤੋਂ ਬਹੁਤ ਅੱਕ ਚੁੱਕੇ ਆ। ਇਹਨਾਂ ਦਾ ਜਿਹੜਾ ਹੁਣ ਹਾਲ ਹੈ ਨਾ, ਉਹ ਦਿੱਲੀ ਵਾਲਾ ਹੋਣਾ ਹੈ ਤੇ ਇੱਥੋਂ ਜਿਹੜਾ ਇਹਨਾਂ ਦਾ ਹਾਲ ਦਿੱਲੀ ਵਾਲਾ ਹੋਣਾ ਹੈ, ਠੀਕ ਹੈ ਜੀ।
ਲੋਕਾਂ ਵਿੱਚ ਵਿਚਰੇ ਹੋ, ਤੁਹਾਨੂੰ ਕੀ ਰਿਸਪੌਂਸ ਨਜ਼ਰ ਆਇਆ ਵਾ?
ਮੈਂ ਕਿਹਾ ਜੀ, ਬਹੁਤ ਵਧੀਆ ਰਿਸਪੌਂਸ ਆਇਆ। ਬਸ ਮੇਰੀਆਂ ਬਜ਼ੁਰਗ ਮਾਤਾਵਾਂ ਨੇ, ਭੈਣਾਂ ਨੇ, ਮੇਰੇ ਭਰਾਵਾਂ ਨੇ, ਬਜ਼ੁਰਗਾਂ ਨੇ ਮੈਨੂੰ ਪੂਰਾ ਆਸ਼ੀਰਵਾਦ ਦਿੱਤਾ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਡਟ ਕੇ ਮਤਲਬ ਖੜੇ ਹੋਵੋ ਤੇ ਅਸੀਂ ਤੁਹਾਡੇ ਨਾਲ ਆ। ਉਹਨਾਂ ਦੇ ਉਤਸ਼ਾਹ ਨਾਲ ਹੀ ਮੈਂ ਇੱਥੇ ਖੜਾ ਹੋਇਆ ਔਰ ਉਹਨਾਂ ਮੈਨੂੰ ਵੀ ਯਕੀਨ ਹੈ ਕਿ ਉਹ ਮੇਰੇ ਨਾਲ ਪਿਆਰ ਕਰਦੇ ਆ ਔਰ ਮੈਨੂੰ ਬਹੁਤ ਸਾਰਾ ਪਿਆਰ ਦੇਣਗੇ ਔਰ ਮੈਨੂੰ ਵੋਟਾਂ ਪਾ ਕੇ ਤੇ ਜਿਤਾਉਣਗੇ।
ਅਗਰ ਤੁਹਾਨੂੰ ਲੋਕ ਮਾਣ ਬਖਸ਼ਦੇ ਨੇ, ਪਹਿਲ ਦੇ ਆਧਾਰ ਤੇ ਗੱਲ ਕਰ ਲਈਏ, ਕਿਹੜੇ ਕਿਹੜੇ ਕੰਮ ਤੁਹਾਡੀ ਨਿਗਾਹ ਦੇ ਵਿੱਚ ਆ ਵੀ ਇਹ ਕੰਮ ਇੰਪੋਰਟੈਂਟ ਆ, ਪਹਿਲ ਹੋਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਉਹ ਨਾਲੇ ਦੀ ਜਿਹੜੀ ਆ ਸਫਾਈ ਕਰਵਾਈ ਹੈ ਕਿ ਲੋਕਾਂ ਨੂੰ ਵਧੀਆ ਇਲਾਜ ਦਿਵਾਉਣ ਵਾਸਤੇ, ਕਿਉਂਕਿ ਜੋ ਲੋਕ ਨਾਲੇ ਦੇ ਆਲੇ ਦੁਆਲੇ ਰਹਿੰਦੇ ਆ ਉਹ ਭਿਆਨਕ ਬਿਮਾਰੀਆਂ ਤੋਂ ਗ੍ਰਸਤ ਨੇ, ਕਿਉਂਕਿ ਇਹਦਾ ਜਿਹੜਾ ਪਾਣੀ ਤੋਂ ਪੈਦਾ ਹੋਣ ਵਾਲੀਆਂ, ਪ੍ਰਦੂਸ਼ਣ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਨੇ, ਉਹ ਸਾਰੀਆਂ ਉਹਦੇ ਵਿੱਚ ਆ ਚੁੱਕੇ ਹੋਏ ਨੇ। ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਸਭ ਤੋਂ ਪਹਿਲਾਂ ਤਾਂ ਨਾਲੇ ਦੀ ਸਫਾਈ, ਉਸ ਤੋਂ ਬਾਅਦ ਸਾਰੇ ਸੀਵਰੇਜ ਦੇ ਜਿੰਨੇ ਸੀਵਰੇਜ ਆ ਉਹਨਾਂ ਦੀ ਰਿਪੇਅਰ ਔਰ ਜਿੱਥੇ ਲੋੜ ਪਈ, ਕਿਉਂਕਿ ਆਬਾਦੀ ਬਹੁਤ ਵੱਧ ਗਈ ਆ, ਇਹ ਪਾਈਪਾਂ ਪਿਆਂ ਨੂੰ ਬਹੁਤ ਦੇਰ ਹੋ ਗਈ ਆ। ਅੱਜ ਜਿੰਨੀ ਵੀ ਲੋੜ ਪਈ, ਜਿੰਨੀਆਂ ਵੀ ਸਾਈਜ਼ ਦੀ ਲੋੜ ਪਈ, ਉਹ ਇਹਨਾਂ ਸਾਰੇ ਸੀਵਰੇਜ ਪਾਈਪਾਂ ਨੂੰ ਚੇਂਜ ਕਰਵਾਉਣਾ ਔਰ ਸ਼ੁੱਧ ਪਾਣੀ ਦਾ ਪ੍ਰਬੰਧ ਕਰਨਾ। ਹਰੇਕ ਆਮ ਨਾਗਰਿਕ ਨੂੰ ਸ਼ੁੱਧ ਪਾਣੀ ਨਹਾਉਣ ਵਾਸਤੇ, ਪੀਣ ਵਾਸਤੇ, ਹਰ ਜ਼ਰੂਰਤ ਵਾਸਤੇ ਸ਼ੁੱਧ ਪਾਣੀ, ਸ਼ੁੱਧ ਵਾਤਾਵਰਨ ਦਿਵਾਉਣਾ ਮੇਰੀ ਸਭ ਤੋਂ ਪਹਿਲਾਂ ਇਹੀ ਪਹਿਲ ਰਹੇਗੀ ਕਿ ਮੈਂ ਉਹਨਾਂ ਨੂੰ ਸ਼ੁੱਧ ਵਾਤਾਵਰਨ ਔਰ ਸ਼ੁੱਧ ਪਾਣੀ ਦਾ ਪ੍ਰਬੰਧ ਕਰਕੇ ਦੇਵਾਂ, ਉਹਨਾਂ ਵਾਸਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਾਂ। ਮੈਂ ਉਹਨਾਂ ਵਾਸਤੇ, ਛੋਟੇ ਕਿਸਾਨਾਂ ਵਾਸਤੇ ਜਾਂ ਜੋ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਜਿਹੜੇ ਆ ਕੋਈ ਇਨਕਮ ਟੈਕਸ ਵਾਲੇ ਜਾਂ ਕੋਈ ਜੀਐਸਟੀ ਵਾਲੇ ਆ ਕੇ ਬਿਲਿੰਗ ਵਾਲੇ ਪਰੇਸ਼ਾਨ ਕਰਦੇ ਆ, ਉਹਨਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਵਾ ਸਕਾਂ। ਔਰ ਮੈਂ ਜਿਹੜੇ ਇੱਕ ਗਰੀਬ ਲੋਕ ਨੇ, ਉਹਨਾਂ ਦੇ ਜੀਵਨ ਪੱਧਰ ਨੂੰ ਉੱਪਰ ਚੱਕਣ ਵਾਸਤੇ ਉਪਰਾਲੇ ਕਰਦਾ ਆ ਰਿਹਾ ਹਾਂ, ਪਿਛਲੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ। ਔਰ ਜਿਹੜੇ ਬਹੁਤ ਸਾਰੀਆਂ ਸਰਕਾਰ ਦੀਆਂ ਸਕੀਮਾਂ ਆ, ਮੈਂ ਸਰਕਾਰ 'ਚ ਨਾ ਹੁੰਦਿਆਂ ਹੋਇਆਂ ਵੀ ਮੈਂ ਬਹੁਤ ਸਾਰੇ ਕੈਂਪ ਲਾਉਂਦਾ। ਮੈਂ ਲੋਕਾਂ ਦੇ ਜਿਹੜੇ ਆਯੁਸ਼ਮਾਨ ਕਾਰਡ ਨੇ, ਈ ਸ਼ਰਮ ਕਾਰਡ ਨੇ ਔਰ ਜਿਹੜੇ ਰਜਿਸਟਰਡ ਹੁੰਦੇ ਨੇ ਮਜ਼ਦੂਰ, ਉਹਨਾਂ ਨੂੰ ਬਹੁਤ ਸਾਰੀਆਂ ਫੈਸਿਲਿਟੀਆਂ, ਉਹ ਕਾਰਡ ਬਣਵਾ ਕੇ ਦਿੰਦਾ, ਉਹਨਾਂ ਦਾ ਫ੍ਰੀ ਉਹਨਾਂ ਦੇ ਇਲਾਜ ਕਰਵਾਉਂਦਾ। ਮੈਂ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਔਰ ਮੈਨੂੰ ਯਕੀਨ ਹੈ ਕਿ ਲੋਕ ਮੈਨੂੰ ਉਸ ਚੀਜ਼ ਦਾ ਸ਼ੇਅਰ ਦੇਣਗੇ।
ਮੈਸੇਜ ਕੀ ਦੋਗੇ ਤੁਸੀਂ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਇਸ ਰਾਜਨੀਤੀ ਦੇ ਵਿੱਚ ਰਾਜਨੀਤੀ ਨੂੰ ਛੱਡ ਕੇ ਇੱਕ ਚੰਗਾ ਕੈਂਡੀਡੇਟ ਉਮੀਦਵਾਰ ਜਿਹੜਾ ਤੁਹਾਡੀ ਗੱਲ ਨੂੰ ਵਿਧਾਨ ਸਭਾ 'ਚ ਖੋਲ੍ਹ ਕੇ ਰੱਖ ਸਕੇ ਔਰ ਤੁਹਾਡੀ ਜੋ ਸਮੱਸਿਆਵਾਂ ਹੈ ਉਹਨਾਂ ਨੂੰ ਹੱਲ ਕਰਾ ਸਕੇ, ਤੁਹਾਨੂੰ ਦਿਨ ਰਾਤ ਮਿਲ ਸਕੇ। ਇਹ ਜਿਹੜੇ ਉਮੀਦਵਾਰ ਨੇ, ਇਹ ਤਾਂ ਪਹਿਲੀ ਗੱਲ ਕਦੀ ਵੀ ਦਰਵਾਜ਼ਾ ਹੀ ਨਹੀਂ ਖੋਲ੍ਹਦੇ ਆਮ ਬੰਦੇ ਵਾਸਤੇ। ਤਾਂ ਹੁਣ ਅਰੋੜਾ ਜੀ ਤੇ ਹੁਣ ਘਰਾਂ ਘਰਾਂ ਤੁਰੇ ਫਿਰਦੇ ਨੇ, ਇਹਨਾਂ ਨੇ ਮੁੜ ਕੇ ਇੱਥੇ ਲੱਭਣਾ ਨਹੀਂ। ਇਹਨਾਂ ਲੋਕਾਂ ਨੇ ਇਹਨਾਂ ਨੂੰ ਲੱਭਣਾ, ਇਹਨਾਂ ਨੇ ਲੱਭਣਾ ਨਹੀਂ, ਠੀਕ ਹੈ ਜੀ। ਇਹ ਵੱਡੇ ਲੋਕ ਨੇ, ਇਹ ਕਿਸੇ ਨੂੰ ਮਿਲਦੇ ਨਹੀਂ। ਮੈਂ ਤੁਹਾਡੇ ਵਰਗਾ ਹਾਂ, ਤੁਹਾਡੇ ਵਿੱਚੋਂ ਹਾਂ, ਗਰਾਊਂਡ ਲੈਵਲ ਤੋਂ ਆਇਆ ਹਾਂ ਔਰ ਲੋਕਾਂ ਦੀ ਸੇਵਾ ਕਰਦਾ ਹਾਂ। ਮੈਂ ਫਿਰ ਵੀ ਸੇਵਾ ਕਰਦੇ ਹੀ ਰਹਿਣਾ। ਮੇਰੇ ਵੋਟ ਪੈਣ ਜਾਣ ਕਰਕੇ ਨਹੀਂ ਮੈਂ ਆਪਣੀ ਸੇਵਾ ਕਰਦਾ, ਮੇਰਾ ਸ਼ੁਰੂ ਤੋਂ ਸੁਭਾਅ ਹੈ, ਮੈਂ ਲੋਕਾਂ ਦੀ ਸੇਵਾ ਕਰਦੇ ਹੀ ਰਹਿਣਾ। ਇਹੋ ਜਿਹੇ ਕੈਂਡੀਡੇਟ ਚੁਣੋ ਜਿਹਦੇ ਨਾਲ ਤੁਹਾਨੂੰ ਤੁਹਾਡੇ ਜਿਹੜੇ ਜੋ ਵੀ ਸਮੱਸਿਆਵਾਂ ਉਹ ਹੱਲ ਕਰਵਾ ਸਕਣ।
ਆਪਣਾ ਨਾਮ ਵੀ ਦੱਸ।
ਮੇਰਾ ਨਾਮ ਜਤਿੰਦਰ ਕੁਮਾਰ ਸ਼ਰਮਾ ਹੈ ਤੇ ਮੇਰਾ ਚੋਣ ਨਿਸ਼ਾਨ ਜਿਹੜਾ ਹੈ ਉਹ ਮਾਈਕ ਹੈ, ਜਿਹੜਾ ਮਸ਼ੀਨ ਈਵੀਐਮ ਦੇ ਵਿੱਚ 5 ਨੰਬਰ ਤੇ ਹੈ। ਔਰ ਮੈਂ ਫੇਰ ਇੱਕ ਵਾਰ ਤੁਹਾਡਾ, ਤੁਹਾਡੀ ਟੀਮ ਦਾ, ਪੂਰੇ ਮੀਡੀਆ ਦਾ, ਮੈਨੂੰ ਮੀਡੀਆ ਦਾ ਬਹੁਤ ਸਹਿਯੋਗ ਮਿਲਿਆ ਤੁਹਾਡਾ। ਸਪੈਸ਼ਲ ਤੁਸੀਂ ਅੱਜ ਇੱਥੇ ਆਏ ਹੋ, ਤੁਸੀਂ ਮੇਰੀ ਗੱਲ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ। ਮੈਂ ਤੁਹਾਡਾ ਬਹੁਤ ਬਹੁਤ ਟੀਮ ਦਾ, ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਜਤਿੰਦਰ ਕੁਮਾਰ ਸ਼ਰਮਾ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਆ ਔਰ ਇਹਨਾਂ ਨੇ ਕਿਹਾ ਵਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਕਿ ਨਾਲੇ ਦੀ ਸਫਾਈ ਕਰਾਵਾਂਗਾ ਔਰ ਉਸ ਤੋਂ ਬਾਅਦ ਸੀਵਰੇਜ, ਜਿਹੜੇ ਸੀਵਰੇਜ ਤੋਂ ਲੋਕ ਪਰੇਸ਼ਾਨ ਆ, 20 20 25 25 30 ਸਾਲ ਹੋ ਗਏ, ਪਾਈਪ ਨਹੀਂ ਚੇਂਜ ਹੋਏ, ਪਾਈਪ ਵੀ ਚੇਂਜ ਕਰਾਵਾਂਗਾ ਔਰ ਰੋਜ਼ਗਾਰ ਵੀ ਪੈਦਾ ਕਰਾਂਗਾ ਔਰ ਜਿਹੜੇ ਲੋਕ ਬਿਮਾਰੀਆਂ ਨਾਲ ਗ੍ਰਸਤ ਨੇ ਉਹਨਾਂ ਨੂੰ ਇਲਾਜ ਦੀ ਵੀ ਮੁਹਿੰਮ, ਇਲਾਜ ਵੀ ਕਰਾ ਕੇ ਦੇਵਾਂਗਾ। ਬਾਕੀ ਹੋਰ ਵੀ ਜਿਹੜੇ ਕੰਮ ਨੇ ਇਹਨਾਂ ਵੱਲੋਂ ਕਰਾਏ ਜਾਣਗੇ, ਜਿੱਦਾਂ ਜਿੱਦਾਂ ਲੋਕ ਦੱਸਣਗੇ। ਵੇਖਦੇ ਰਹੋ Desh Duniya.